20ਵੀਂ ਸਦੀ ਦਾ ਸਭ ਤੋਂ ਖਤਰਨਾਕ ਹਥਿਆਰ AK-47 rifle ਏ। ਇਸ ਨਾਲ 1 ਮਿੰਟ ਵਿੱਚ ਬਿਨਾਂ ਰੁਕੇ 600 ਗੋਲੀਆਂ ਦਾਗੀਆਂ ਜਾ ਸਕਦੀਆਂ ਨੇ। ਇਸ ਨੂੰ ਬਣਾਉਣ ਵਾਲੇ ਦੀ ਕਹਾਣੀ ਵੀ ਕਾਫੀ ਦਿਲਚਸਪ ਏ। ਜਿਨ੍ਹਾਂ ਹੱਥਾਂ ਨੇ ਕਲਮ ਫੜ ਕੇ ਸੈਂਕੜੇ ਕਵਿਤਾਵਾਂ ਲਿਖੀਆਂ, ਉਸ ਬੰਦੇ ਨੇ ਆਖਰ ਕਿਵੇਂ ਬਣਾ ਦਿੱਤੀ AK-47? ਅੱਜ ਅਸੀਂ ਗੱਲ ਕਰ ਰਹੇ ਹਾਂ ਮਿਖਾਇਲ ਕਲਾਸ਼ਨਿਕੋਵ ਦੀ। ਇਹ ਉਹੀ ਸ਼ਖਸ ਨੇ ਜਿਨ੍ਹਾਂ ਨੇ ਦੁਨੀਆ ਵਿੱਚ ਸਭ ਤੋਂ ਵੱਧ ਵਰਤੀ ਜਾਣ ਵਾਲੀ AK-47 rifle ਬਣਾਈ ਸੀ। ਭਾਵੇਂ ਮਿਖਾਇਲ ਇੱਕ ਖਤਰਨਾਕ ਰਾਈਫਲ ਬਣਾਉਣ ਲਈ ਜਾਣੇ ਗਏ, ਪਰ ਇਹ ਗੱਲ ਬਹੁਤ ਘੱਟ ਲੋਕਾਂ ਨੂੰ ਪਤਾ ਚੱਲ ਸਕੀ ਕਿ ਉਹਨਾਂ ਦੇ ਅੰਦਰ ਇੱਕ ਕਵੀ ਵੀ ਲੁਕਿਆ ਹੋਇਆ ਸੀ। ਮਿਖਾਇਲ ਨੇ ਜੀਵਨ ਭਰ ਵਿੱਚ ਇੰਨੀਆਂ ਕਵਿਤਾਵਾਂ ਲਿਖੀਆਂ ਕਿ ਉਹਨਾਂ ਦੀਆਂ ਸਾਰੀਆਂ ਕਵਿਤਾਵਾਂ ਨੂੰ ਛੇ ਕਿਤਾਬਾਂ ਦੇ ਰੂਪ ਵਿੱਚ ਸੰਭਾਲਿਆ ਗਿਆ। ਮਿਖਾਇਲ ਦਾ ਜਨਮ ਸਾਲ 1919 ਵਿੱਚ ਸੋਵੀਅਤ ਸੰਘ ਦੇ ਕੋਰੀਆ ਵਿੱਚ ਹੋਇਆ ਸੀ। ਇਹਨਾਂ ਨੂੰ ਬਚਪਨ ਤੋਂ ਹੀ ਮਸ਼ੀਨਾਂ ਅਤੇ ਕਵਿਤਾਵਾਂ ਨਾਲ ਬੇਹੱਦ ਲਗਾਵ ਸੀ। ਮਸ਼ੀਨਾਂ ਨਾਲ ਲਗਾਵ ਦੇ ਕਾਰਨ 19 ਸਾਲ ਦੀ ਉਮਰ ਵਿੱਚ ਮਿਖਾਇਲ ਬਤੌਰ ਟੈਂਕ ਮਕੈਨਿਕ ਰੂਸੀ ਸੈਨਾ ਵਿੱਚ ਭਰਤੀ ਹੋਏ। ਸਾਲ 1941 ਵਿੱਚ ਦੂਜੇ ਵਿਸ਼ਵ ਯੁੱਧ ਦੌਰਾਨ ਹਿਟਲਰ ਨੇ ਸੋਵੀਅਤ ਸੰਘ ਤੇ ਹਮਲਾ ਕਰ ਦਿੱਤਾ। ਇਸ ਸਮੇਂ ਸੈਨਾ ਵਿੱਚ ਰਹਿੰਦੇ ਹੋਏ ਮਿਖਾਇਲ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਸ ਹਮਲੇ ਵਿੱਚ ਕਾਫੀ ਸੈਨਿਕ ਮਾਰੇ ਗਏ, ਜਿਸ ਵਿੱਚ ਮਿਖਾਇਲ ਦੇ ਟੈਂਕ ਨੂੰ ਵੀ ਅੱਗ ਲੱਗ ਗਈ ਅਤੇ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਸ ਹਮਲੇ ਤੋਂ ਬਾਅਦ ਜਦੋਂ ਉਹ ਜ਼ਖਮੀ ਹਾਲਤ ਤੋਂ ਉੱਭਰੇ ਤਾਂ ਉਹਨਾਂ ਨੇ ਹਥਿਆਰ ਬਣਾਉਣੇ ਸ਼ੁਰੂ ਕਰ ਦਿੱਤੇ। ਇਹ ਸਾਲ ਸੀ 1947 ਦਾ ਅਤੇ ਦਿਨ ਸੀ 6 ਜੁਲਾਈ, ਜਦੋਂ ਸਿਰਫ 28 ਸਾਲ ਦੇ ਮਿਖਾਇਲ ਨੇ AK-47 ਵਰਗੀ ਖਤਰਨਾਕ ਰਾਈਫਲ ਬਣਾ ਕੇ ਤਿਆਰ ਕਰ ਦਿੱਤੀ। AK-47 ਨਾਮ ਦਾ ਮਤਲਬ ਹੈ ਆਟੋਮੈਟਿਕ ਕਲਾਸ਼ਨਿਕੋਵ, ਜੋ ਕਿ ਇਸ ਨੂੰ ਬਣਾਉਣ ਵਾਲੇ ਮਿਖਾਇਲ ਕਲਾਸ਼ਨਿਕੋਵ ਦੇ ਨਾਮ ਤੇ ਹੀ ਰੱਖਿਆ ਗਿਆ ਸੀ। ਫੁੱਲੀ ਆਟੋਮੈਟਿਕ ਸੈਟਿੰਗ ਦੇ ਨਾਲ 1 ਮਿੰਟ ਵਿੱਚ 600 ਰਾਉਂਡ ਫਾਇਰ ਕਰ ਸਕਣ ਵਾਲੀ ਇਸ ਰਾਈਫਲ ਦਾ ਲੋਹਾ ਪੂਰੀ ਦੁਨੀਆ ਨੇ ਮੰਨਿਆ। ਸ਼ਾਇਦ ਆਪਣੇ ਆਖਰੀ ਦਿਨਾਂ ਵਿੱਚ ਮਿਖਾਇਲ ਨੂੰ ਇਸ ਗੱਲ ਦਾ ਅਫਸੋਸ ਸੀ ਕਿ ਉਹਨਾਂ ਨੇ AK-47 ਦੇ ਰੂਪ ਵਿੱਚ ਅਜਿਹੀ ਰਾਈਫਲ ਬਣਾ ਦਿੱਤੀ ਸੀ ਜਿਸ ਨੂੰ ਤਬਾਹੀ ਦੇ ਰੂਪ ਵਿੱਚ ਦੇਖਿਆ ਜਾਂਦਾ ਏ। ਇਹੀ ਕਾਰਨ ਰਿਹਾ ਹੋਵੇਗਾ ਕਿ ਉਹਨਾਂ ਨੇ ਕਿਹਾ ਸੀ ਕਿ ਜੇ ਉਹਨਾਂ ਨੂੰ ਫਿਰ ਤੋਂ ਕਦੇ ਕੁਝ ਬਣਾਉਣ ਦਾ ਮੌਕਾ ਮਿਲੇਗਾ ਤਾਂ ਉਹ AK-47 ਤੋਂ ਘੱਟ ਖਤਰਨਾਕ ਹਥਿਆਰ ਬਣਾਉਣਗੇ। ਉਹਨਾਂ ਦਾ ਕਹਿਣਾ ਸੀ ਕਿ ਉਹ ਕਿਸਾਨਾਂ ਲਈ ਇੱਕ ਖਾਸ ਤਰ੍ਹਾਂ ਦੀ ਘਾਹ ਕੱਟਣ ਵਾਲੀ ਮਸ਼ੀਨ ਬਣਾਉਣਾ ਚਾਹੁੰਦੇ ਨੇ। ਹਾਲਾਂਕਿ ਆਪਣਾ ਇਹ ਸੁਪਨਾ ਪੂਰਾ ਕਰਨ ਤੋਂ ਪਹਿਲਾਂ ਹੀ ਮਿਖਾਇਲ 23 ਦਸੰਬਰ ਸਾਲ 2013 ਨੂੰ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਆਖ ਗਏ।